ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ raja warring ਜੀ ਨੇ ਹੁਕਮਾਂ ਤੇ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ ਰੋਸ ਧਰਨੇ ਲਾਏ ਨੇ, ਜਿਹਦੀ ਲੜੀ ਦੇ ਤਹਿਤ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਰੀ ਸਬ ਡਿਵੀਜ਼ਨ ਸਾਡੇ ਬਲਾਕ ਪ੍ਰੈਜ਼ੀਡੈਂਟ ਅਤੇ ਸਾਡੇ ਹਲਕਾ ਇੰਚਾਰਜਾਂ ਨੇ ਸਾਰੇ ਸਬ ਡਿਵੀਜ਼ਨਾਂ 'ਚ ਅੱਜ ਰੋਸ ਧਰਨਾ ਦਿੱਤਾ ਤੇ ਜਿਹੜਾ ਮੈਮੋਰੰਡਮ ਆ ਉਹ ਡੀਐਸਪੀ ਸਾਹਿਬਾਨ ਨੂੰ ਸਾਰਿਆਂ ਨੇ ਦੇਣਾ। ਜਿਹੜਾ ਅੱਜ ਦਾ ਰੋਸ ਧਰਨਾ ਉਹ ਲਾਅ ਐਂਡ ਆਰਡਰ ਤੇ ਆ। ਦਿਨ ਹਰ ਰੋਜ਼ ਡੇ ਬਾਈ ਡੇ ਜਿਹੜੇ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਨੇ, ਦਿਨੇ ਦਿਹਾੜੇ ਕਤਲੋ ਗਾਰਤ, ਜਦੋਂ ਕਿਤੇ ਕੋਈ ਆਪਾਂ ਨਿਊਜ਼ ਚੈਨਲ ਖੋਲ੍ਹਦੇ ਹਾਂ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਦਿਨ ਦੇ ਵਿੱਚ ਲੁੱਟਾਂ ਖੋਹਾਂ, ਚਾਹੇ ਸਾਡੇ ਬਜ਼ੁਰਗਾਂ ਨੇ ਚਾਹੇ ਸਾਡੀਆਂ ਭੈਣਾਂ ਨੇ, ਉਹ ਘਰਾਂ ਦੇ ਵਿੱਚ ਸੇਫ ਨਹੀਂ, ਬਾਹਰ ਕਬਜ਼ੇ ਹੋ ਰਹੇ ਨੇ, ਦਿਨ 'ਚ ਗੋਲੀਆਂ ਚੱਲਦੀਆਂ ਨੇ। ਐਵਰੇਜ ਜਿਹੜੀ ਹਫ਼ਤੇ ਦੇ ਵਿੱਚ ਵੀਹ ਵੀਹ ਪੰਦਰਾਂ ਪੰਦਰਾਂ ਬੰਦਿਆਂ ਦੀ ਜਿਹੜੀ ਮੌਤ ਦੀ ਆ ਰਹੀ ਆ। ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ raja warring ਨੇ ਹੁਕਮ ਕੀਤਾ ਕਿ ਤੁਸੀਂ ਇਹ ਸਰਕਾਰ ਨੂੰ ਜਗਾਓ, ਜਿਹੜੇ ਵਾਅਦੇ ਕਰਕੇ ਆਏ ਸੀ, ਚਾਹੇ ਉਹ ਨਸ਼ੇ ਦੇ ਪ੍ਰਤੀ ਵੀ ਅਸੀਂ ਹਫ਼ਤੇ ਖਤਮ ਕਰ ਦਾਂਗੇ, ਲਾਅ ਐਂਡ ਆਰਡਰ ਦੀ ਜਿਹੜੇ ਆਪਣੇ ਮੁਆਵਜ਼ੇ ਸੀ, ਜਿਹੜੇ ਹਰ ਪੀੜਤ ਜਿਹੜੇ ਕਿਸਾਨ ਭਰਾ, ਕਿਸੇ ਨੂੰ ਹਾਲ ਤਾਈਂ ਇੱਕ ਰੁਪਈਆ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹ ਤੋਂ ਬਿਨਾਂ ਤੁਸੀਂ ਬਿਜਲੀ ਦੇ ਰੇਟ ਉਹ ਵਧਾਤੇ, ਡੀਜ਼ਲ ਦੇ, ਪੈਟਰੋਲ ਦੇ, ਲਾਅ ਐਂਡ ਆਰਡਰ ਜਿਹੜੇ ਆ ਉਹ ਜਮੇ ਜ਼ੀਰੋ ਤੇ ਜਾ ਚੁੱਕਿਆ, ਨਾ ਕਿਤੇ ਵੀ ਡਿਵੈਲਪਮੈਂਟ ਨਾਂ ਦਾ ਕੋਈ ਚੀਜ਼ ਨਹੀਂ। ਉਹਦੇ ਉਲਟਾ ਜਿਹੜੀ ਸਰਕਾਰ ਆ, ਮਾਨ ਸਰਕਾਰ, ਉਹ ਵੱਧ ਤੋਂ ਵੱਧ ਕਰਜ਼ਾ ਲੈਣ ਤੇ ਲੱਗੀ ਹੋਈ ਹੈ। bhagwant mann ਜੀ ਪੰਜਾਬ ਨੂੰ ਛੱਡ ਕੇ ਬਾਹਰਲੀ ਸਟੇਟਾਂ ਦੇ ਵਿੱਚ ਜ਼ਿਆਦਾ ਸਮਾਂ ਬਿਤਾ ਰਹੇ ਨੇ। ਇਸ ਕਰਕੇ ਅਸੀਂ ਅੱਜ ਜਿਹੜਾ ਇਹ ਇਹ ਧਰਨਾ ਦਿੱਤਾ ਸੀ, ਇਹਦਾ ਮੈਮੋਰੰਡਮ ਦੇਣਾ।
ਦੇਖੋ ਜੀ, ਅੱਜ ਸਾਨੂੰ ਕਾਂਗਰਸ ਹਾਈ ਕਮਾਂਡ ਵੱਲੋਂ ਹੁਕਮ ਸੀ ਜਿਹੜਾ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਮਾਹੌਲ ਗੰਦਾ ਹੁੰਦਾ ਜਾ ਰਿਹਾ ਹੈ। ਕਹਿਣ ਦਾ ਭਾਵ ਕਿ ਲੁੱਟਾਂ ਖੋਹਾਂ, ਵੱਡੀਆਂ ਵੱਡੀਆਂ ਵਾਰਦਾਤਾਂ, ਕਤਲ, ਇਹ ਚੀਜ਼ਾਂ ਹੁੰਦੀਆਂ ਜਾ ਰਹੀਆਂ ਨੇ ਜਦੋਂ ਦੀ ਇਹ ਸਰਕਾਰ ਬਣੀ ਹੈ। ਚਾਹੇ ਆਪਾਂ ਸ਼ੁਰੂ ਤੋਂ ਲਾਈਏ ਤਾਂ ਸਾਡੇ ਇੱਕ ਹੋਣਹਾਰ ਨੌਜਵਾਨ ਸਿੱਧੂ ਮੂਸੇਵਾਲਾ ਜੀ ਦੇ ਕਤਲ ਤੋਂ ਬਾਅਦ ਸੰਦੀਪ ਨੰਗਲ ਅੰਬੀਆਂ ਤੇ ਹੋਰ ਵੀ ਕਈ ਹੋਣਹਾਰ ਜਿਹੜੇ ਹੈਗੇ ਸੀਗੇ ਆਪਣੇ ਲੋਕ, ਇੱਥੇ ਫਰੌਤੀਆਂ ਦਾ ਸਿਸਟਮ ਚੱਲ ਰਿਹਾ, ਕੋਈ ਵੱਡੇ ਬਿਜ਼ਨਸਮੈਨ ਹੋਣ, ਈਵਨ ਕਿ ਇੱਥੋਂ ਤੱਕ ਲਾ ਲਓ ਤੁਸੀਂ ਚੰਨੀ ਤੇ ਚੰਨੀ ਜੀ ਤੱਕ ਨੂੰ ਵੀ ਆਪਣਾ ਫਰੌਤੀ ਵਾਸਤੇ ਕਾਲ ਆਈ ਹੋਈ ਹੈ, ਉਹ ਸਾਬਕਾ ਸੀਐਮ ਨੇ। ਸੋ ਇਹ ਜੋ ਮਾਹੌਲ ਨੂੰ ਦੇਖਦੇ ਹੋਏ ਦਿਨੋਂ ਦਿਨ ਚੱਲ ਰਿਹਾ ਹੈ ਪੰਜਾਬ ਦਾ ਜੋ ਖਰਾਬ ਹੋ ਰਿਹਾ ਮਾਹੌਲ, ਉਹਦੇ ਸੰਬੰਧ ਦੇ ਵਿੱਚ ਧਰਨਾ ਹੈ। ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਸੁੱਤੀ ਗੂੜ੍ਹੀ ਨੀਂਦ ਸੁੱਤਾ ਪਿਆ, ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦੇ ਸੋ ਹੁੰਦੇ ਉਹ ਕੋਈ ਕਾਰਵਾਈ ਨਹੀਂ ਕਰ ਰਹੇ।
ਕਿ ਜਿਹੜੀ ਕਿ ਕਾਂਗਰਸ ਪਾਰਟੀ ਲੋਕਾਂ ਦੇ ਹੱਕ ਤੇ ਹਿੱਤਾਂ ਲਈ ਲੜਦੀ ਹੈ, ਅੱਜ ਉਹ ਕਾਂਗਰਸ ਪਾਰਟੀ ਜਾਗ ਗਈ ਹੈ। ਤੁਹਾਨੂੰ ਤਿੰਨ ਸਾਲ ਹੋ ਗਏ ਪੰਜਾਬ ਤੇ ਤਸੀਹੇ ਕਰਦੇ ਹੋਏ, ਠੀਕ ਹੈ। ਤੁਸੀਂ ਪੰਜਾਬ ਦੀ ਪੰਜਾਬੀ ਨੂੰ ਖਤਮ ਕਰਤਾ, ਪੰਜਾਬ ਦੀ ਜਵਾਨੀ ਨੂੰ ਖਤਮ ਕਰਤਾ ਹੈ। ਪੰਜਾਬ ਨੂੰ ਤੁਸੀਂ ਇੱਕ ਇੱਕ ਨਰਕ ਬਣਾ ਕੇ ਰੱਖਤਾ। ਇਸ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਜੀ, ਜਾਗੋ ਤੁਸੀਂ, ਪੰਜਾਬ ਨੂੰ ਦੇਖੋ। ਤੁਸੀਂ ਪੰਜਾਬ ਦੀ ਸੋਨੇ ਦੀ ਚਿੜੀ ਨੂੰ ਇੱਕ ਮਿੱਟੀ ਦੀ ਚਿੜੀ ਬਣਾ ਕੇ ਰੱਖ ਦਿੱਤਾ ਹੈ। ਪੰਜਾਬ ਦੇ ਜਵਾਨੀ ਨੂੰ ਤੁਸੀਂ ਖਤਮ ਕਰਤਾ। ਪੰਜਾਬ ਦੀਆਂ ਜਿਹੜੀਆਂ ਮਹਿਲਾਵਾਂ ਨੇ, ਪੰਜਾਬ ਦੀਆਂ ਮਹਿਲਾਵਾਂ ਹੁਣ ਕਿਤੇ ਵੀ ਸੇਫ ਨਹੀਂ ਹੈਗੀਆਂ। ਤੁਸੀਂ ਆਪਣਾ ਜਿਹੜਾ ਇਹ ਕਾਨੂੰਨ ਵਿਵਸਥਾ ਹੈ, ਤੁਸੀਂ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰ ਕਰ ਦਿੱਤੀ ਹੈ। ਤੇ ਇਸੇ ਕਾਂਗਰਸ ਪਾਰਟੀ ਹੁਣ ਜੇ ਵੱਡੇ ਤੋਂ ਵੱਡਾ ਧਰਨਾ ਵੀ ਹੈ, ਕਾਂਗਰਸ ਪਾਰਟੀ ਤੁਹਾਡੇ ਵਿਰੁੱਧ ਲਾਊਗੀ।